ਜਿਹੜਾ ਦੋ ਸਨੇਚਰ ਜਿਹੜੇ ਹੈਗੇ ਆ ਉਹ ਐਕਟਵਾ ਤੇ ਆਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਏ ਹਰਜਾਪ ਸਿੰਘ ਤੋਂ ਉਹ ਵੀ ਪਾਰਟੀ ਵੱਲੋਂ ਜਿਹੜੀ ਰਿਟਰਿਬਿਊਟਰੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵਾਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਦੇਰ ਰਾਤ ਮਾੜੇ ਅਨਸਰਾਂ ਦੇ ਖਿਲਾਫ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ देयर ਆਰ ਸੀਏ 1 ਦੀ ਪਾਰਟੀ ਜਿਸ ਨੂੰ ਐਸਸੀ ਹਰਜਾਪ ਲੀਡ ਕਰ ਰਹੀ ਸੀ ਉਹਨਾਂ ਨੇ ਦੋ ਸਨੇਚਰਾਂ ਦੀ ਜਿਨ੍ਹਾਂ ਦੀ ਇਨਫੋਰਮੇਸ਼ਨ ਸੀ ਉਹਨਾਂ ਦੇ ਸੰਬੰਧ ਵਿੱਚ 200 ਫੁੱਟਾ ਰੋਡ ਫੁੱਲਾਂ ਵਾਲਾ ਚੌਕ ਵਾਲੀ ਸਾਈਡ ਜਿਹੜੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਉੱਤੇ ਜਿਹੜੀ ਕਰ ਰਹੇ ਸੀਗੇ ਚੈਕਿੰਗ ਕਰ ਰਹੇ ਸੀਗੇ ਵਹੀਕਲਾਂ ਦੇ ਤਾਂ ਉਸੇ ਸਵਾਨ ਦੇ ਵਿੱਚ ਜਿਹੜਾ ਦੋ ਸਨੇਚਰ ਜਿਹੜੇ ਹੈਗੇ ਉਹ ਐਕਟਿਵ ਆ ਤੇ ਆਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਜੀ ਹਰਜਾਪ ਸਿੰਘ ਤੋਂ ਉਹਨਾਂ ਦੀ ਪਾਰਟੀ ਵੱਲੋਂ ਜਿਹੜੀ ਰਿਟਰਨਰੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵੇਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਮੁੱਢਲੀ ਤਫ਼ਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਕੁਝ ਦਿਨ ਪਹਿਲਾਂ ਆਰਤੀ ਚੌਂਕ ਦੇ ਵਿੱਚ ਜ ਉਹਨਾਂ ਇਹ ਕੇਸ ਜਿਹੜੇ ਹੈਗੇ ਗਗਨਦੀਪ ਸਿੰਘ ਉਰਫ ਗੱਗੂ ਜਿਸ ਦੇ ਉੱਪਰ ਪਹਿਲਾਂ ਹੀ 5-6 ਪਰਚੇ ਦਰਜ ਹੈ ਤੇ ਦੂਜਾ ਜਿਹੜਾ ਹੈਗਾ ਮਨਦੀਪ ਕੁਮਾਰ ਇਸ ਦੇ ਉੱਪਰ ਵੀ ਕਰੀਬ 2 ਤੋਂ 3 ਮੁਕਦਮੇ ਦਰਜ ਹੈ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਸੀਗੀਆਂ ਐਫ ਆਈ ਆਰ ਰਜਿਸਟਰ ਕਰਕੇ ਪੁਲਿਸ ਸਟੇਸ਼ਨ ਦੁਗਰੀ ਦੇ ਵਿੱਚ ਜਿਹੜੀ ਅਗਲੀ ਤਫ਼ਤੀਸ਼ ਹੋ ਰੰਮੀ ਗਈ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ ਜਿਹੜਾ ਦੋ ਸਨੇਚਰ ਜਿਹੜੇ ਹੈਗੇ ਆ ਉਹ ਐਕਟਵਾ ਤੇ ਆਏ ਉਹਨਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਏ ਹਰਜਾਪ ਸਿੰਘ ਤੋਂ ਉਹਦੀ ਪਾਰਟੀ ਵੱਲੋਂ ਜਿਹੜੀ ਰਿਟਰਲੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵੇਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਦੇਰ ਰਾਤ ਮਾੜੇ ਅਨਸਰਾਂ ਦੇ ਖਿਲਾਫ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ देयर ਆਰ ਸੀਏ 1 ਦੀ ਪਾਰਟੀ ਜਿਸ ਨੂੰ ਐਸਸੀ ਹਰਜਾਪ ਲੀਡ ਕਰ ਰਹੀ ਸੀ ਉਹਨਾਂ ਨੇ ਦੋ ਸਨੇਚਰਾਂ ਦੀ ਜਿਨ੍ਹਾਂ ਦੀ ਇਨਫੋਰਮੇਸ਼ਨ ਸੀ ਉਹਨਾਂ ਦੇ ਸੰਬੰਧ ਵਿੱਚ 200 ਫੁੱਟਾ ਰੋਡ ਫੁੱਲਾਂ ਵਾਲਾ ਚੌਕ ਵਾਲੀ ਸਾਈਡ ਜਿਹੜੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਉੱਤੇ ਜਿਹੜੀ ਕਰ ਰਹੇ ਸੀਗੇ ਚੈਕਿੰਗ ਕਰ ਰਹੇ ਸੀਗੇ ਵਹੀਕਲਾਂ ਦੀ ਤਾਂ ਉਸੇ ਸਬੰਧ ਦੇ ਵਿੱਚ ਜਿਹੜਾ ਦੋ ਸਨੇਚਰ ਜਿਹੜੇ ਹੈਗੇ ਉਹ ਐਕਟਵਾ ਤੇ ਆਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਆਰ ਹਰਜਾਪ ਸਿੰਘ ਤੋਂ ਉਹਨਾਂ ਦੀ ਪਾਰਟੀ ਵੱਲੋਂ ਜਿਹੜੀ ਰਿਟਰਨੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵੇਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਮੁੱਢਲੀ ਤਫ਼ਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਕੁਝ ਦਿਨ ਪਹਿਲਾਂ ਆਰਤੀ ਚੌਂਕ ਦੇ ਵਿੱਚ ਜਿਹ ਉਹ ਇਹ ਕੇਸ ਜਿਹੜੇ ਹੈਗੇ ਗਗਨਦੀਪ ਸਿੰਘ ਉਰਫ ਗੱਗੂ ਜਿਸ ਦੇ ਉੱਪਰ ਪਹਿਲਾਂ ਹੀ 5-6 ਪਰਚੇ ਦਰਜ ਹੈ ਤੇ ਦੂਜਾ ਜਿਹੜਾ ਹੈਗਾ ਮਨਦੀਪ ਕੁਮਾਰ ਇਸ ਦੇ ਉੱਪਰ ਵੀ ਕਰੀਬ 2 ਤੋਂ 3 ਮੁਕੱਦਮੇ ਦਰਜ ਹੈ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਸੀਗੀਆਂ ਐਫ ਆਈ ਆਰ ਰਜਿਸਟਰ ਕਰਕੇ ਪੁਲਿਸ ਸਟੇਸ਼ਨ ਦੁਗਰੀ ਦੇ ਵਿੱਚ ਜਿਹੜੀ ਅਗਲੀ ਤਫ਼ਤੀਸ਼ ਔਰੰਬੀ ਗਈ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ ਜਿਹੜਾ ਦੋ ਸਨੇਚਰ ਜਿਹੜੇ ਹੈਗੇ ਆ ਉਹ ਐਕਟਵਾ ਤੇ ਆਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਜੀ ਹਰਜਾਪ ਸਿੰਘ ਤੋਂ ਉਹਨਾਂ ਦੀ ਪਾਰਟੀ ਵੱਲੋਂ ਜਿਹੜੀ ਰਿਟਰਨਰੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵੇਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਦੇਰ ਰਾਤ ਮਾੜੇ ਅਨਸਰਾਂ ਦੇ ਖਿਲਾਫ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ देयर ਆਰ ਸੀਏ 1 ਦੀ ਪਾਰਟੀ ਜਿਸ ਨੂੰ ਐਸਸੀ ਹਰਜਾਪ ਲੀਡ ਕਰ ਰਹੀ ਸੀ ਉਹਨਾਂ ਨੇ ਦੋ ਸਨੇਚਰਾਂ ਦੀ ਜਿਨ੍ਹਾਂ ਦੀ ਇਨਫੋਰਮੇਸ਼ਨ ਸੀ ਉਹਨਾਂ ਸੌਂਦੇ ਚ 200 ਫੁੱਟਾ ਰੋਡ ਫੁੱਲਾਂ ਵਾਲਾ ਚੌਕ ਵਾਲੀ ਸਾਈਡ ਜਿਹੜੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਉੱਤੇ ਜਿਹੜੀ ਕਰ ਰਹੇ ਸੀਗੇ ਚੈਕਿੰਗ ਕਰ ਰਹੇ ਸੀਗੇ ਵਹੀਕਲਾਂ ਦੀ ਤਾਂ ਉਸੇ ਸਬੰਧ ਦੇ ਵਿੱਚ ਜਿਹੜਾ ਦੋ ਸਨੇਚਰ ਜਿਹੜੇ ਹੈਗੇ ਉਹ ਐਕਟਿਵ ਆ ਤੇ ਆਏ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਵਾਬੀ ਕਾਰਵਾਈ ਦੇ ਵਿੱਚ ਐਸਐਸਆਰ ਹਰਜਾਪ ਸਿੰਘ ਤੇ ਉਹਨਾਂ ਦੀ ਪਾਰਟੀ ਵੱਲੋਂ ਜਿਹੜੀ ਰਿਟਰਨਰੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ ਦੇ ਵਿੱਚ ਦੋਵੇਂ ਸਨੇਚਰਾਂ ਦੀਆਂ ਜਿਹੜੀਆਂ ਲੱਤਾਂ ਦੇ ਵਿੱਚ ਜਿਹੜੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਮੁੱਢਲੀ ਤਫ਼ਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਕੁਝ ਦਿਨ ਪਹਿਲਾਂ ਆਰਤੀ ਚੌਂਕ ਦੇ ਦੋਵੇਂ ਕੇਸ ਜਿਹੜੇ ਹੈਗੇ ਗਗਨਦੀਪ ਸਿੰਘ ਉਰਫ ਗੱਗੂ ਜਿਸ ਦੇ ਉੱਪਰ ਪਹਿਲਾਂ ਹੀ 5-6 ਪਰਚੇ ਦਰਜ ਹੈ ਤੇ ਦੂਜਾ ਜਿਹੜਾ ਹੈਗਾ ਮਨਦੀਪ ਕੁਮਾਰ ਇਸ ਦੇ ਉੱਪਰ ਵੀ ਕਰੀਬ 2 ਤੋਂ 3 ਮੁਕਦਮੇ ਦਰਜ ਹੈ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਪਹੁੰਚ ਗਈਆਂ ਸੀਗੀਆਂ ਐਫ ਆਈ ਆਰ ਰਜਿਸਟਰ ਕਰਕੇ ਪੁਲਿਸ ਸਟੇਸ਼ਨ ਦੁਗਰੀ ਦੇ ਵਿੱਚ ਜਿਹੜੀ ਅਗਲੀ ਤਫ਼ਤੀਸ਼ ਔਰੰਬੀ ਗਈ ਹੈ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਥੈਂਕ ਯੂ